ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਫਿਰੋਜ਼ਪੁਰ ਪੁਲਿਸ ਵੱਲੋਂ ਲਗਾਤਾਰ ਵੱਡੀਆਂ ਕਾਰਵਾਈਆਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ। ਜਿੱਥੇ ਭਾਰੀ ਮਾਤਰਾ ਵਿੱਚ ਨਸ਼ਾ ਫੜਿਆ ਜਾ ਰਿਹਾ, ਉੱਥੇ ਹੀ ਨਸ਼ਾ ਤਸਕਰਾਂ ਨੂੰ ਵੀ ਜਿਹੜਾ ਕਾਬੂ ਆ ਉਹ ਕੀਤਾ ਜਾ ਰਿਹਾ। ਇਸੇ ਦੇ ਤਰ੍ਹਾਂ ਫਿਰੋਜ਼ਪੁਰ ਪੁਲਿਸ ਨੇ ਇੱਕ ਹੋਰ ਵੱਡੀ ਕਾਰਵਾਈ ਕੀਤੀ ਆ, ਜਿਸ ਵਿੱਚ ਅਲੱਗ-ਅਲੱਗ ਮਾਮਲਿਆਂ ਵਿੱਚ ਪੰਜ ਦੋਸ਼ੀਆਂ ਨੂੰ ਜਿਹੜਾ ਉਹ ਕਾਬੂ ਕੀਤਾ। ਪਹਿਲੇ ਮਾਮਲੇ ਵਿੱਚ ਦੱਸਿਆ ਜਾ ਰਿਹਾ ਕਿ 1 ਕਿਲੋ 774 ਗ੍ਰਾਮ ਹੈਰੋਇਨ ਅਤੇ ਇੱਕ ਸਵਿਫਟ ਕਾਰ ਅਤੇ ਇੱਕ ਮੋਟਰਸਾਈਕਲ ਅਤੇ ਪੰਜ ਮੋਬਾਈਲ ਫੋਨ ਜਿਹੜੇ ਆ ਉਹ ਬਰਾਮਦ ਕੀਤੇ ਆ। ਅਗਰ ਦੂਸਰੇ ਮਾਮਲੇ ਦੀ ਗੱਲ ਕਰੀਏ ਤਾਂ ਦੂਸਰੇ ਮਾਮਲੇ ਵਿੱਚ ਰਿਸ਼ਤੇਦਾਰੀ ਵਿੱਚ ਲੱਗਦੇ ਹੋਏ ਇੱਕ ਮਾਮੇ ਭਾਣਜੇ ਨੂੰ ਜਿਹੜਾ ਗ੍ਰਿਫਤਾਰ ਕੀਤਾ, ਜੋ ਜੰਮੂ ਨਾਲ ਸੰਬੰਧਿਤ ਜਿਹੜੇ ਦੱਸੇ ਜਾ ਰਹੇ ਆ। ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਮਾਮਾ ਭਾਣਜਾ, ਜੋ ਰਿਸ਼ਤੇਦਾਰੀ ਵਿੱਚ ਮਾਮਾ ਭਾਣਜਾ ਲੱਗਦੇ ਆ, ਤਾਂ ਉਹਨਾਂ ਨੂੰ ਗ੍ਰਿਫਤਾਰ ਜਿਹੜਾ ਉਹ ਕੀਤਾ ਗਿਆ। ਜੰਮੂ ਨਾਲ ਸੰਬੰਧਿਤ ਇਹ ਦੋਨੋਂ ਜਿਹੜੇ ਦੱਸੇ ਜਾ ਰਹੇ ਆ ਤੇ ਇਹਨਾਂ ਕੋਲੋਂ ਪੁੱਛਗਿੱਛ ਦੌਰਾਨ 400 ਗ੍ਰਾਮ ਆਈਸ ਅਤੇ ਇੱਕ ਸਵਿਫਟ ਕਾਰ ਜਿਹੜੀ ਹੈ ਉਹ ਬਰਾਮਦ ਕੀਤੀ ਗਈ ਹੈ। ਇਸ ਦੇ ਨਾਲ ਹੀ ਤਿੰਨ ਮੋਬਾਈਲ ਫੋਨ ਵੀ ਇਹਨਾਂ ਕੋਲੋਂ ਜਿਹੜੇ ਆ ਬਰਾਮਦ ਹੋਏ ਆ। ਇਹਨਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤੇ ਇਹਨਾਂ ਦੋਨਾਂ ਮਾਮਲਿਆਂ ਵਿੱਚ ਫਿਰੋਜ਼ਪੁਰ ਦੇ ਐਸਐਸਪੀ ਭੁਪਿੰਦਰ ਸਿੰਘ ਸਿੱਧੂ ਦਾ ਹੋਰ ਕੀ ਕੁਝ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਜਿਹੜੀ ਹੈਰੋਇਨ ਤੇ ਆਈਸ ਫੜੀ ਹੈਗੀ ਹੈ ਜੀ, ਇਹ ਕਿੱਥੋਂ ਫੜੀ ਹੈ, ਕਿਹੜਾ ਕਿਹੜਾ ਮਾਮਲਾ ਹੈਗਾ ਜੀ?
ਇਹਦੀ ਸਾਨੂੰ ਫਿਰੋਜ਼ਪੁਰ ਪੁਲਿਸ ਨੂੰ ਯੁੱਧ ਨਸ਼ਿਆਂ ਵਿਰੁੱਧ ਬੜੀ ਵਧੀਆ ਕਾਮਯਾਬੀ ਮਿਲੀ ਫੇਰ, ਜਦੋਂ ਸਾਡੇ ਤਿੰਨ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਸਾਡੀ ਸੀਆਈਏ ਟੀਮ, ਸਾਡੇ ਮਖੂ ਦੀ ਟੀਮ ਤੇ ਸਾਡੇ ਜਿਹੜੇ ਡੀਐਸਪੀ ਡੀ, ਐਸਪੀਡੀ ਸਾਹਿਬ, ਇਹਨਾਂ ਵੱਲੋਂ ਬੜੀ ਵਧੀਆ ਕਾਰਗੁਜ਼ਾਰੀ ਕਰਦੇ ਹੋਏ ਮੁਕੱਦਮਾ ਨੰਬਰ 173 ਥਾਣਾ ਸੀਆਈਏ ਵੱਲੋਂ ਦਰਜ ਕੀਤਾ ਗਿਆ ਥਾਣਾ ਸਦਰ ਦੇ ਵਿੱਚ, ਜਿਹਦੇ ਵਿੱਚ ਕਰਨ ਤੇ ਗੁਰਜੰਟ, ਇਹ ਦੋ ਜਣਿਆਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ 1 ਕਿਲੋ 552 ਗ੍ਰਾਮ ਹੈਰੋਇਨ, ਇੱਕ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਬਰਾਮਦ ਕੀਤੇ। ਤੇ ਐਵੇਂ ਹੀ ਮਖੂ ਥਾਣੇ ਦੇ ਵਿੱਚ ਮੁਕੱਦਮਾ ਨੰਬਰ 99 ਦਰਜ ਕਰਕੇ ਭੁਵਨੇਸ਼ ਸਿੰਘ ਤੇ ਧੈਰਵੀਰ ਸਿੰਘ, ਇਹ ਜਿਹੜੇ ਦੋਨੋਂ ਜੰਮੂ ਦੇ ਰਹਿਣ ਵਾਲੇ ਆ, ਇਹਨਾਂ ਕੋਲੋਂ 400 ਗ੍ਰਾਮ ਆਈਸ ਬਰਾਮਦ ਹੋਈ ਹੈ, ਇੱਕ ਕਾਰ ਸਵਿਫਟ ਤੇ ਤਿੰਨ ਮੋਬਾਈਲ ਫੋਨ ਇਹਨਾਂ ਤੋਂ ਬਰਾਮਦ ਹੋਇਆ। ਤੇ ਤੀਸਰੇ ਕੇਸ ਦੇ ਵਿੱਚ ਮੁਕੱਦਮਾ ਨੰਬਰ 92 ਹੈ ਥਾਣਾ ਕੁਲਗੜ੍ਹੀ ਦਾ, ਜਿੱਥੇ ਰਣਜੀਤ ਸਿੰਘ ਉਰਫ ਟਿੱਡਾ ਹੈ ਤੇ ਇਸ ਦੇ ਪਾਸੋਂ 222 ਗ੍ਰਾਮ ਹੈਰੋਇਨ ਰਿਕਵਰ ਕੀਤੀ ਹੈ।
ਸਰ, ਜਿੱਦਾਂ ਆਈਸ ਦੀ ਗੱਲ ਕਰ ਰਹੇ ਹੋ ਸਰ, ਜਿੱਦਾਂ ਪਹਿਲਾਂ ਵੱਡੇ ਸ਼ਹਿਰਾਂ 'ਚ ਹੁੰਦੀ ਸੀ, ਹੁਣ ਲੱਗਦਾ ਕਿ ਪੰਜਾਬ ਦੇ ਵਿੱਚ ਵੀ ਇਹ ਪੈਰ ਪਸਾਰਨੇ ਸ਼ੁਰੂ ਕਰਤੇ?
ਪਹਿਲਾਂ ਵੀ ਸਰ ਇਹ ਮਾਮਲਾ ਸਾਹਮਣੇ ਆਇਆ ਸੀਗਾ, ਫਿਰੋਜ਼ਪੁਰ ਦੇ ਵਿੱਚ ਆਈਸ ਡਰੱਗ ਜਿਹੜੀ ਆ ਉਹ ਫੜੀ ਗਈ ਹੈ। ਦੂਸਰੀ ਵਾਰ ਇਹ ਮਾਮਲਾ ਜਿਹੜਾ ਸਾਹਮਣੇ ਆਇਆ ਹੈਗਾ ਇਹ ਵਾਲੀ ਚੀਜ਼।
ਦੇਖੋ, ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ ਜੀ ਚੰਗੀ ਤਰ੍ਹਾਂ ਡਿਟੇਲ। ਇਹ ਇੱਥੇ ਤਾਂ ਇਹਨਾਂ ਦੀ ਇਨਫੋਰਮੇਸ਼ਨ ਸੀ, ਇਨਫੋਰਮੇਸ਼ਨ ਉਹਨਾਂ ਨੂੰ ਡਿਵੈਲਪ ਕੀਤਾ ਗਿਆ ਤੇ ਜਦੋਂ ਪਤਾ ਲੱਗਿਆ ਵੀ ਇਹਨਾਂ ਨੇ ਆਉਣਾ ਤਾਂ ਨਾਕਾਬੰਦੀ ਕੀਤੀ ਗਈ ਤੇ ਫੜੇ ਆ। ਇਹਨਾਂ ਨੇ ਅੰਮ੍ਰਿਤਸਰ ਜਾਣਾ ਸੀ, ਜਿਹੜੀ ਹੁਣ ਤੱਕ ਦੀ ਪੁੱਛਗਿੱਛ ਪਤਾ ਲੱਗਿਆ, ਤੇ ਦਿੱਲੀ ਤੋਂ ਲੈ ਕੇ ਆਏ ਸੀ ਤੇ ਜੰਮੂ ਦੇ ਇਹ ਰਹਿਣ ਵਾਲੇ ਆ। ਤੇ ਇਹਨਾਂ ਤੇ ਹੋਰ ਪੁੱਛਗਿੱਛ ਕਰ ਰਹੇ ਆ, ਜਿਹੜੀ ਬੈਕਵਰਡ ਤੇ ਫਾਰਵਰਡ ਲਿੰਕੇਜਸ ਦੇ ਵਿੱਚ ਜਿਹੜੇ ਹੋਰ ਵੀ ਆਉਣਗੇ, ਅਗਲੇ ਦਿਨਾਂ 'ਚ ਤੁਸੀਂ ਦੇਖੋਗੇ ਇਸ ਨੂੰ ਗ੍ਰਿਫਤਾਰ।
ਇਹਨਾਂ ਦਾ ਪਿਛਲਾ ਰਿਕਾਰਡ ਅਜੇ ਦੇਖ ਰਹੇ ਹਾਂ ਜੀ, ਜੰਮੂ ਤੋਂ ਅਸੀਂ ਉਧਰੋਂ ਵੀ ਚੈੱਕ ਕਰਾਂਗੇ ਤੇ ਬਾਕੀ ਸਾਰੇ ਪਾਸੇ ਅਸੀਂ ਲਿਖ ਕੇ ਭੇਜਿਆ ਹੋਇਆ। ਤੇ ਬਾਕੀ ਜਿਹੜਾ ਦੂਸਰਾ ਮੁਕੱਦਮਾ ਹੈ, 173 ਨੰਬਰ ਮੁਕੱਦਮਾ ਹੈ ਜਿਹੜਾ ਥਾਣਾ ਸਦਰ ਦਾ, ਉਹਦੇ ਵਿੱਚ ਜਿਹੜਾ ਕਰਨ ਹੈ, ਉਰਫ ਕਰਨ ਪਹਿਲਵਾਨ ਕਹਿੰਦੇ ਆ, ਉਹਦੇ ਤੇ ਪਹਿਲਾਂ 4 ਮੁਕੱਦਮੇ ਦਰਜ ਹੈ, ਜਿਹਦੇ ਵਿੱਚ ਲੜਾਈ ਝਗੜੇ 307 ਵਗੈਰਾ ਦੇ ਤੇ ਆਰਮਜ਼ ਐਕਟ ਦੇ ਮੁਕੱਦਮੇ।
ਸਰ, ਇਹ ਜਿਹੜੀ ਹੈਰੋਇਨ ਦੀ ਤੁਸੀਂ ਗੱਲ ਕਰ ਰਹੇ ਹੋ, ਇਹ ਕਿੱਥੋਂ ਆਈ ਹੈ ਤੇ ਕਿੱਥੇ ਲੈ ਕੇ ਜਾਣੀ ਸੀ?
ਇਹੀ ਹੈ ਜੀ ਵੀ ਇਹ ਜਿਹੜੀ ਇਹਨਾਂ ਨੇ ਪਾਕਿਸਤਾਨ ਸਾਈਡ ਤੋਂ ਹੀ ਹੈਰੋਇਨ ਜਿਹੜੀ ਆਈ ਹੈ ਤੇ ਇਹਨਾਂ ਦੇ ਜਿਹੜੇ ਵੀ ਇਹਨਾਂ ਦੇ ਲਿੰਕ ਹੈ, ਫਾਰਵਰਡ ਤੇ ਬੈਕਵਰਡ ਲਿੰਕ ਅਸੀਂ ਵਰਕਆਊਟ ਕਰ ਰਹੇ ਹਾਂ। ਜਿਹੜੇ ਵੀ ਬੰਦੇ ਇਨਵੋਲਵਡ ਹੋਣਗੇ, ਸਾਨੂੰ ਕੁਝ ਜਣਿਆਂ ਦੇ ਨਾਂ ਆਏ ਆ, ਆਉਂਦੇ ਦਿਨਾਂ 'ਚ ਉਹਨਾਂ ਤੋਂ ਵੀ ਵੱਡੀਆਂ ਰਿਕਵਰੀਜ਼ ਹੋਣਗੀਆਂ। ਇਹਨਾਂ ਚੋਂ ਜਿਵੇਂ ਤੁਹਾਨੂੰ ਦੱਸਿਆ ਜੀ, ਇੱਕ ਕਰਨ ਹੈ ਜਿਹੜਾ, ਕਰਨ ਤੇ ਪਹਿਲਾਂ 4 ਮੁਕੱਦਮੇ ਦਰਜ ਹੈ ਜਿਹੜੀ ਹੁਣ ਤੱਕ ਸਾਡੇ ਨੋਟਿਸ 'ਚ ਆਏ ਹੈ। ਬਾਕੀ ਜਣਿਆਂ ਦਾ ਵੀ ਅਸੀਂ ਰਿਕਾਰਡ ਚੈੱਕ ਕਰ ਰਹੇ ਹਾਂ ਤੇ ਪਤਾ ਲੱਗ ਜਾਊਗਾ।
ਕਰਨ ਦੀ ਉਮਰ 19 ਸਾਲ ਆ ਜੀ ਹੁਣ, ਤੇ 4-5 ਮੁਕੱਦਮੇ ਪਹਿਲਾਂ ਹੈਗੇ ਆ।
ਸਰ, ਇਹ ਕਿੱਥੇ ਪਹੁੰਚਾਣੀ ਕਿੱਥੇ ਸੀ ਇਹਨਾਂ ਨੇ?
ਇਹਦਾ ਮਤਲਬ ਇਹ ਨਾਬਾਲਗ ਸੀ, ਉਦੋਂ ਹੀ ਲੱਗ ਗਿਆ ਜੀ ਇਹ ਕੰਮ?
ਹਾਂਜੀ, ਇਹ ਉਦੋਂ ਐਜ਼ ਅ ਜੁਵੈਨਾਈਲ ਇਹਨੇ ਆਹ ਜਿਹੜੇ ਪਹਿਲਾਂ ਜਿਹੜੇ ਕ੍ਰਾਈਮ ਕੀਤੇ ਸੀਗੇ, ਉਸ ਸੰਬੰਧੀ ਇਹ ਉਹਨੂੰ ਜੁਵੈਨਾਈਲ ਕੋਰਟ ਤੋਂ ਇਹਦੀ ਬੇਲ ਵਗੈਰਾ ਵੀ ਹੋਈਆਂ ਵੀ ਉਹਨਾਂ ਕੇਸਸ ਤੇ। ਇਹ ਤੇ ਹੋਰ ਵੀ ਜਿਹੜੇ ਹੁਣ ਜਿਹੜਾ ਪਿਛਲਾ ਮੁਕੱਦਮਾ ਤੇ ਇਹ ਹੈ ਇਹਦਾ ਜਿਹੜਾ ਐਜ਼ ਅ ਅਡਲਟ ਇੱਥੇ ਦਰਜ ਹੋਇਆ, ਹੁਣ 19 ਸਾਲ ਤੋਂ ਉੱਪਰ ਹੈ।
ਸਰ, ਜਿੱਦਾਂ ਛੋਟੀ ਛੋਟੀ ਉਮਰ ਦੇ ਬੱਚੇ ਜਿਹੜੇ ਆ ਇਸ ਰਸਤੇ ਵਿੱਚ ਚੱਲ ਰਹੇ ਆ, ਲੱਗਦਾ ਨਹੀਂ ਕਿਤੇ ਨਾ ਕਿਤੇ ਮਾਪਿਆਂ ਨੂੰ ਵੀ ਧਿਆਨ ਦੇਣ ਦੀ ਲੋੜ?
ਹਾਂਜੀ, ਬਿਲਕੁਲ। ਮੈਂ ਤਾਂ ਇਹੀ ਕਹੂੰਗਾ ਜੀ ਵੀ ਜਿਹੜੇ ਮਾਂ-ਬਾਪ ਹੈ, ਦੋਸਤ ਮਿੱਤਰ ਹੈ, ਰਿਸ਼ਤੇਦਾਰ ਹੈ, ਉਹ ਸਾਰੇ ਬੱਚਿਆਂ ਤੇ ਆਪਣੇ ਨਿਗਾਹ ਰੱਖਣ ਤੇ ਤਾਂ ਕਿ ਜਿਹੜੇ ਆਪਾਂ ਇਹਨਾਂ ਨੂੰ ਬੱਚਿਆਂ ਨੂੰ ਵੀ ਗਲਤ ਕੁਰਾਹੇ ਪੈਣ ਤੋਂ ਆਪਾਂ ਰੋਕ ਸਕੀਏ। ਤੇ ਨਹੀਂ ਤਾਂ ਇਹ ਜਿਹੜੀ ਇਹਨਾਂ ਦੀ ਜ਼ਿੰਦਗੀ ਖਰਾਬ ਹੀ ਹੈ ਜੀ। ਹੁਣ ਜਿਹੜਾ ਲੰਬੇ ਸਮੇਂ ਤੱਕ ਅੰਦਰ ਜਾਊਗਾ, ਜਦੋਂ ਇਹਨੂੰ ਕੈਦ ਹੋਣੀ ਹੈ ਤਾਂ ਘੱਟੋ ਘੱਟ 10-12 ਸਾਲ ਕੈਦ ਹੋ ਜਾਣੀ ਹੈ ਤੇ ਜਦੋਂ ਨੂੰ ਇਸਨੇ ਬਾਹਰ ਆਉਣਾ, ਇਹਦੀ ਜਿਹੜੀ ਨੌਜਵਾਨ ਇਸ ਦਾ ਨੌਜਵਾਨੀ ਤਾਂ ਇਸ ਦੀ ਖਤਮ ਹੋ ਚੁੱਕੀ ਹੈ।
ਕਿਤੇ ਨਾ ਕਿਤੇ ਪੈਸਾ ਕਮਾਉਣ ਦਾ ਹੀ ਸਰ ਵੱਡਾ ਇਹਦਾ ਮਕਸਦ ਨਹੀਂ ਸੀਗਾ ਕਿ ਛੋਟੀ ਉਮਰ ਤੋਂ ਹੀ ਇਹ ਉਸ ਲਾਈਨ 'ਚ ਚਲਾ ਗਿਆ ਪਾਰਟਿਕੂਲਰ?
ਬਿਲਕੁਲ ਉਹੀ ਕਹਿ ਸਕਦੇ ਜੀ ਆਪਾਂ, ਗਲਤ ਗਾਈਡੈਂਸ ਹੈ, ਉਹਨੂੰ ਗਲਤ ਕਿਸੇ ਨੇ ਕਈ ਸਹੀ ਉਸ ਨੂੰ ਸਲਾਹ ਨਹੀਂ ਦਿੱਤੀ, ਉਹਦੇ ਮਾਪੇ ਦੀ ਉਸ ਤੇ ਸਹੀ ਨਿਗਾਹ ਨਹੀਂ ਰਹੀ ਤੇ ਜਿਹੜੇ ਉਸਦੇ ਮਾੜੀ ਸੰਗਤ ਕਰਕੇ ਹੀ ਜਿਹੜੇ ਅਜਿਹੇ ਗਲਤ ਹਰਕਤਾਂ 'ਚੋਂ ਪੈ ਗਿਆ ਤੇ ਜਿਸ ਦਾ ਉਸ ਨੂੰ ਖਮਿਆਜਾ ਉਸ ਨੂੰ ਤੇ ਉਸਦੇ ਪਰਿਵਾਰ ਨੂੰ ਸਾਰਿਆਂ ਨੂੰ ਭੁਗਤਣਾ ਪੈਣਾ।